ਸਤਿਕਾਰਯੋਗ ਸ਼ਖਸੀਅਤਾਂ ਤੇ ਦੂਰ ਦੂਰ ਤੋਂ ਚੱਲ ਆਏ ਮੇਰੇ ਸ਼ਾਇਰ ਦੋਸਤ, ਲੇਖਕ, ਵਿਦਵਾਨ, ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਵਧਾਈ ਦਿੰਦਾ ਪ੍ਰਿੰਸੀਪਲ ਗਿਆਨ ਸਿੰਘ ਜੀ ਘਈ, ਜਿਹੜੇ ਕਿ ਰਣਜੀਤ ਪੰਜਾਬੀ ਸਾਹਿਤ ਸਭਾ ਰਜਿਸਟਰਡ ਅੰਮ੍ਰਿਤਸਰ ਦੇ ਪ੍ਰਧਾਨ ਨੇ, ਔਰ ਮੀਤ ਪ੍ਰਧਾਨ ਸਰਦਾਰ ਸਤਵੀਰ ਸਿੰਘ ਜੀ, ਇਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਨਾ, ਜਿਨ੍ਹਾਂ ਨੇ ਅੱਜ ਸਾਰੇ ਏਡੇ ਏਡੇ ਵੱਡੇ ਸ਼ਾਇਰਾਂ ਦੇ, ਵਿਦਵਾਨਾਂ ਦੇ ਦਰਸ਼ਨ ਕਰਾਏ। ਬਹੁਤ ਕੁਝ ਪ੍ਰਾਪਤ ਹੋ ਰਿਹਾ ਹੈ ਜਦੋਂ ਵੱਖ-ਵੱਖ ਸ਼ਾਇਰਾਂ ਨੂੰ ਸੁਣ ਰਹੇ ਹਾਂ। ਕਈ ਵਾਰ ਲੋਕ ਪੁੱਛਦੇ ਨੇ ਵੀ ਤੁਸੀਂ ਰੋਜ਼ ਹੀ ਕਿਤੇ ਨਾ ਕਿਤੇ ਤੁਰੇ ਰਹਿੰਦੇ ਜੇ, ਤੁਹਾਨੂੰ ਕੀ ਮਿਲਦਾ? ਫਿਰ ਮੈਨੂੰ ਦੱਸਣਾ ਨਹੀਂ ਆਉਂਦਾ, ਪਰ ਜਾਣੋਂ ਰਿਹਾ ਵੀ ਨਹੀਂ ਜਾਂਦਾ। ਇਹ ਮੈਂ ਕਈ ਵਾਰ ਆਪਣੇ ਸੱਜਣਾ ਮਿੱਤਰਾਂ ਨੂੰ ਕਹਿੰਦਾ ਵੀ ਕੀ ਜਵਾਬ ਦਿਆ ਕਰੀਏ ਇਹੋ ਜਿਹੇ ਲੋਕਾਂ ਨੂੰ ਕਿ ਸਾਨੂੰ ਕੀ ਮਿਲਦਾ। ਸਮਝ ਨਹੀਂ ਆਉਂਦੀ ਕੀ ਮਿਲਦਾ, ਪਰ ਜਦੋਂ ਸੱਦਾ ਆਉਂਦਾ ਉਦੋਂ ਰਿਹਾ ਨਹੀਂ ਜਾਂਦਾ, ਜਿੰਨੀ ਮਰਜ਼ੀ ਦੂਰ ਹੋਵੇ ਉੱਥੇ ਪਹੁੰਚਣਾ ਪੈਂਦਾ, ਕਿਉਂਕਿ ਅੰਦਰ ਇੱਕ ਤੜਪ ਹੈ, ਅੰਦਰ ਇੱਕ ਪ੍ਰੇਮ ਹੈ, ਅੰਦਰ ਇੱਕ ਸਾਂਝ ਹੈ ਸਾਹਿਤ ਦੇ ਨਾਲ, ਅੰਦਰ ਇੱਕ ਖਿੱਚ ਹੈ ਜਿਹੜੀ ਲੈ ਕੇ ਸਾਨੂੰ ਪਹੁੰਚ ਜਾਂਦੀ ਹੈ ਸਾਹਿਤ ਸਭਾਵਾਂ ਦੇ ਵਿੱਚ।
ਹੂੰ।
ਪ੍ਰੇਮ ਬਣਦਾ ਇੱਕ ਦੂਸਰੇ ਦੇ ਨਾਲ। ਬਹੁਤ ਸਾਰੇ ਗ੍ਰੰਥਾਂ ਨੇ ਵੀ ਕਿਹਾ, ਹਿੰਦੀ ਪੰਜਾਬੀ ਭਾਸ਼ਾ ਨੇ ਵੀ ਕਿਹਾ ਕਿ ਢਾਈ ਅੱਖਰ ਹੀ ਪੈਂਦੇ ਇਹਦੇ ਵਿੱਚ, ਪਰ ਹੈ ਬਹੁਤ ਵਜਨ ਇਹਦੇ ਵਿੱਚ। ਢਾਈ ਅੱਖਰ ਦਾ ਸ਼ਬਦ ਪ੍ਰੇਮ ਕੇਵਲ, ਇਸ ਵਿੱਚ ਬਹੁਤੀ ਪੜ੍ਹਾਈ ਦੀ ਲੋੜ ਕੋਈ ਨਹੀਂ।
ਹਾਂ।
ਭਾਸ਼ਾ ਪਿਆਰ ਦੀ ਸਮਝਦੇ ਜਾਨਵਰ ਵੀ, ਬਹੁਤੀ ਅਕਲ ਦਨਾਈ ਦੀ ਲੋੜ ਕੋਈ ਨਹੀਂ।
ਹੂੰ। ਜੀ।
ਪਿਆਰ ਵਿੱਚ ਪਵਿੱਤਰਤਾ ਰਹੇ ਕਾਇਮ, ਬਹੁਤੀ ਹੋਰ ਕਮਾਈ ਦੀ ਲੋੜ ਕੋਈ ਨਹੀਂ। ਪਿਆਰ ਬਦਲੇ ਬਸ ਪਿਆਰ ਹੀ ਮੋੜਨਾ ਆ, ਬਹੁਤੀ ਢੋਆ ਢੁਆਈ ਦੀ ਲੋੜ।
ਪਿਆਰ ਬਦਲੇ।
ਪਰ ਕਈ ਵਾਰ ਇਸ ਗੱਲ ਦਾ ਦੁੱਖ ਲੱਗਦਾ ਹੈ ਕਿ ਉਹ ਪ੍ਰੇਮ ਜਿਹੜਾ ਪੰਜਾਬ ਪੂਰੀ ਤਰ੍ਹਾਂ ਲਬਰੇਜ਼ ਸੀ ਇਸ ਸ਼ਬਦ ਦੇ ਨਾਲ, ਕਿੱਥੇ ਚਲਾ ਗਿਆ। ਮੈਂ ਚੰਦ ਕੁ ਲਾਈਨਾਂ ਲਿਖੀਆਂ ਸੀ ਕਿ ਪੈਂਦੇ ਟੁੱਟ ਕੇ ਜਦੋਂ ਵੀ ਗੱਲ ਕਰਦੇ,
ਵਾਹ ਵਾਹ।
ਪੈਂਦੇ ਟੁੱਟ ਕੇ ਜਦੋਂ ਵੀ ਗੱਲ ਕਰਦੇ, ਕਿੱਥੇ ਚਲੀ ਗਈ ਮਿੱਠੀ ਜ਼ਬਾਨ ਅੱਜ ਕੱਲ੍ਹ।
ਪੈਂਦੇ ਟੁੱਟ ਕੇ ਜਦੋਂ ਵੀ ਗੱਲ ਕਰਦੇ, ਕਿੱਥੇ ਚਲੀ ਗਈ ਮਿੱਠੀ ਜ਼ੁਬਾਨ ਅੱਜ ਕੱਲ੍ਹ। ਰਿਸ਼ਤੇ ਨਾਤੇ ਵੀ ਵਿਖਰਦੇ ਜਾਣ ਸਾਰੇ, ਖੁਦ ਗਰਜ ਹੈ ਬਣਿਆ ਇਨਸਾਨ ਅੱਜ ਕੱਲ੍ਹ।
ਵਾਹ ਜੀ, ਕਿਆ ਬਾਤ, ਕਿਆ ਬਾਤ ਹੈ।
ਮੇਰਾ ਬੱਚਾ ਵਿਦੇਸ਼ ਵਿੱਚ ਕਿਵੇਂ ਪਹੁੰਚੇ, ਮੇਰਾ ਬੱਚਾ ਵਿਦੇਸ਼ ਵਿੱਚ ਕਿਵੇਂ ਪਹੁੰਚੇ, ਇਹੋ ਘਰਾਂ ਵਿੱਚ ਚੱਲਣ ਪਲਾਨ ਅੱਜ ਕੱਲ੍ਹ।
ਵਾਹ।
ਮਾਂ ਬਾਪ ਘਰਾਂ ਵਿੱਚ ਬੈਠੇ ਰਹਿਣ ਇਕੱਲੇ, ਆਵੇ ਮਿਲਣ ਨਾ ਕੋਈ ਮਹਿਮਾਨ ਅੱਜ ਕੱਲ੍ਹ। ਪਿੰਡਾਂ ਸ਼ਹਿਰਾਂ ਵਿੱਚ ਵੱਡੇ ਮਾਲ ਖੁੱਲ੍ਹ ਗਏ, ਪਿੰਡਾਂ ਸ਼ਹਿਰਾਂ ਵਿੱਚ ਵੱਡੇ ਮਾਲ ਖੁੱਲ੍ਹ ਗਏ, ਫਿਰ ਵੀ ਮਿਲੇ ਨਾ ਚੰਗਾ ਸਮਾਨ ਅੱਜ ਕੱਲ੍ਹ। ਕਹੀ ਸੱਚ ਹੋਈ ਗੱਲ ਸਿਆਣਿਆਂ ਦੀ, ਉੱਚੀ ਦੁਕਾਨ ਤੇ ਫਿੱਕਾ ਪਕਵਾਨ ਅੱਜ ਕੱਲ੍ਹ।
ਵਾਹ ਜੀ ਵਾਹ, ਬਹੁਤ ਵਧੀਆ ਰਿਆੜ ਸਾਹਿਬ।
ਕਹੀ ਸੱਚ ਹੋਈ ਗੱਲ ਸਿਆਣਿਆਂ ਦੀ, ਉੱਚੀ ਦੁਕਾਨ ਤੇ ਫਿੱਕਾ ਪਕਵਾਨ ਅੱਜ ਕੱਲ੍ਹ। ਹਵਾ ਰੋਸ਼ਨੀ ਨਹੀਂ ਘਰਾਂ ਵਿੱਚ ਵੜਨ ਦਿੰਦੇ, ਹਵਾ ਰੋਸ਼ਨੀ ਨਹੀਂ ਘਰਾਂ ਵਿੱਚ ਵੜਨ ਦਿੰਦੇ, ਨਾ ਕੋਈ ਖਿੜਕੀ ਨਾ ਰੋਸ਼ਨ ਦਾਨ ਅੱਜ ਕੱਲ੍ਹ। ਚੀਕ ਸੁਣੇ ਨਾ ਰਿਆੜ ਗਵਾਂਢੀਆਂ ਦੀ, ਇਹੋ ਜਿਹੇ ਨੇ ਬਣਦੇ ਮਕਾਨ ਅੱਜ ਕੱਲ੍ਹ। ਚੀਕ ਸੁਣੇ ਨਾ ਰਿਆੜ ਗਵਾਂਢੀਆਂ ਦੀ, ਇਹੋ ਜਿਹੇ ਨੇ ਬਣਦੇ ਮਕਾਨ ਅੱਜ ਕੱਲ੍ਹ, ਇਹੋ ਜਿਹੇ ਨੇ ਬਣਦੇ ਮਕਾਨ। ਚਾਰ ਲਾਈਨਾਂ ਮੈਂ ਗੱਲ ਕਰਦਾ ਹੁੰਦਾ ਕਿ ਬਾਬਾ ਨਾਨਕ ਆਪਣਾ ਪਰਿਵਾਰ, ਛੋਟੇ ਛੋਟੇ ਬੱਚੇ, ਜਵਾਨ ਘਰ ਵਾਲੀ, ਬਿਰਧ ਮਾਪੇ ਘਰ ਛੱਡ ਕੇ ਤੇ ਸਾਲਾਂ ਬੱਧੀ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਚੱਲੇ ਰਹੇ। ਬਹੁਤ ਕੀਮਤੀ ਸਾਨੂੰ ਉਹਨਾਂ ਨੇ ਸਿਧਾਂਤ ਦਿੱਤੇ, ਪਰ ਮਨੁੱਖ ਕਦੇ ਅਵੇਸਲਾ ਹੀ ਰਿਹਾ, ਉਹਨਾਂ ਸਿਧਾਂਤਾਂ ਨੂੰ ਸਮਝ ਨਹੀਂ ਸਕਿਆ। ਕਿਰਤ ਕਰਨੀ, ਨਾਮ ਜਪਣਾ, ਬੜੀਆਂ ਸਿੰਪਲ ਜਿਹੀਆਂ ਗੱਲਾਂ, ਪਰ ਉਸ ਪਾਸੇ ਨੂੰ ਤੁਰਿਆ ਨਹੀਂ ਇਨਸਾਨ। ਤੇ ਆ ਕੀੜੀਆਂ, ਛੋਟਾ ਜਿਹਾ ਜੀਵ ਆ, ਜਦੋਂ ਮੈਂ ਇਹਦੇ ਵੱਲ ਝਾਤੀ ਮਾਰਦਾ ਮੈਨੂੰ ਐਵੇਂ ਲੱਗਦਾ ਵੀ ਸ਼ਾਇਦ ਕੀੜੀਆਂ ਬਾਬੇ ਨਾਨਕ ਦੇ ਸਾਰੇ ਸਿਧਾਂਤਾਂ ਨੂੰ ਭਲੀ ਭਾਂਤ ਜਾਣਦੀਆਂ। ਮੈਂ ਲਿਖਿਆ ਸੀ, ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ,
ਹੂੰ।
ਵਾਹ ਜੀ ਵਾਹ।
ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ ਤੋਂ ਨਿੱਕੀ ਖੁੱਡ ਵਿੱਚ ਇਕੱਠੀਆਂ ਰਹਿੰਦੀਆਂ ਨੇ ਹਜ਼ਾਰਾਂ ਦੀ ਤਾਦਾਦ ਵਿੱਚ।
ਜੀ।
ਸਿੱਖ ਸਿੱਖ ਬੰਦਿਆ ਸਿੱਖ ਕੀੜੀਆਂ ਤੋਂ ਨਿੱਕੀ ਖੁੱਡ ਵਿੱਚ ਇਕੱਠੀਆਂ ਰਹਿੰਦੀਆਂ ਨੇ, ਸਾਰਾ ਦਿਨ ਹੀ ਕਿਰਤ ਵਿੱਚ ਰਹਿਣ ਰੁੱਝੀਆਂ, ਘੜੀ ਪਲ ਨਹੀਂ ਵਿਹਲੀਆਂ ਬਹਿੰਦੀਆਂ ਨੇ, ਕਦੇ ਰਸਤੇ ਚੋਂ ਮਿਲਦੀਆਂ ਸਾਥਣਾਂ ਨੂੰ, ਗੱਲ ਵਕੜੀ ਪਾ ਕੁਝ ਕਹਿੰਦੀਆਂ ਨੇ।
ਹੂੰ।
ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ, ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ, ਕੱਦ ਛੋਟਾ ਪਰ ਜਿਗਰਾ ਬਹੁਤ ਵੱਡਾ, ਮਾਰ ਮੌਸਮਾਂ ਦੀ ਸਦਾ ਹੀ ਸਹਿੰਦੀਆਂ ਨੇ।
ਜੀ।
ਆ ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ, ਕਿੰਨਾ ਵੱਡਾ ਜਾਨਵਰ ਜੀ ਗੁਰੂ ਸਾਹਿਬ, ਹਾਥੀ ਕਦੇ ਵੀ ਨਹੀਂ ਇਹ ਕਰ ਸਕਦਾ। ਇਹ ਬਿਖਰੀ ਰੇਤ ਚੋਂ ਖੰਡ ਚੁਣ ਲੈਂਦੀਆਂ ਨੇ, ਭਾਵੇਂ ਅੱਖੀਆਂ ਮਾਲਕ ਨੇ ਨਹੀਂ ਦਿੱਤੀਆਂ, ਇਹ ਫਿਰ ਵੀ ਰਾਹੋਂ ਕੁਰਾਹੇ ਨਹੀਂ ਪੈਂਦੀਆਂ ਨੇ।
ਵਾਹ ਜੀ ਵਾਹ, ਬਹੁਤ ਵਧੀਆ।
ਉਹ ਮਹਿਲਾਂ ਵਾਲਿਆ ਮਹਿਲਾਂ ਨੂੰ ਕੀ ਕਰਨਾ, ਮਹਿਲਾਂ ਵਾਲਿਆ ਮਹਿਲਾਂ ਨੂੰ ਕੀ ਕਰਨਾ, ਜੀ ਟੱਬਰ ਦੇ ਜੇ ਇਕੱਠੇ ਨਹੀਂ ਬਹਿ ਸਕਦੇ, ਰਿਆੜ ਤਿੰਨ ਤਿੰਨ ਮੰਜ਼ਲਾਂ ਦਾ ਕੀ ਫਾਇਦਾ, ਜੇ ਪੁੱਤ ਮਾਪਿਆਂ ਨਾਲ ਨਹੀਂ ਰਹਿ ਸਕਦਾ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ ਰਿਆੜ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।